ਸਿਰਫ ਮੈਂ ਬੱਚੇ ਲੈ ਕੇ ਬਾਹਰ ਨਿਕਲੀ ਆ, ਬੱਚਿਆਂ ਨੂੰ ਕੁਛ ਨਾ ਹੋਵੇ ਮੈਂ ਕਿਹਾ। ਤੇ ਹੁਣ ਵੀ ਸਾਨੂੰ ਖਤਰਾ ਆ ਵੀ ਮੈਂ ਬੱਚੇ ਲੈ ਕੇ ਅੰਦਰ ਨਹੀਂ ਸੌਂ ਸਕਦੇ, ਅਸੀਂ ਬਾਹਰ ਸੌਂਦੇ ਆ, ਤਰੇਲ ਦੇ ਵਿੱਚ ਸੋਈਦਾ ਬੱਚੇ ਲੈ ਕੇ। ਤੇ ਕੋਈ ਸੁਣੇ ਤੇ ਫੇਰ ਹੀ ਅਸੀਂ ਕਰੀਏ ਨਾ ਕੋਈ ਗੱਲ। ਕੁਛ ਮਿਲੇ ਨਹੀਂ ਕਿਦਾ ਤੇ ਰਾਸ਼ਨ ਵੀ ਜਿਹੜਾ ਮਿਲਿਆ ਸੀ ਉਹ ਵੀ ਅਸੀਂ ਖਾ ਲਿਆ। ਅਸੀਂ ਖਾਈਏ ਵੀ ਕੀ? ਕਣਕ ਰੁੜ ਗਈ ਆ, ਚੌਲ ਰੁੜ ਗਏ ਆ, ਬਿਸਤਰੇ ਰੁੜ ਗਏ, ਮੰਜੇ ਟੁੱਟੇ ਭੱਜੇ ਬਾਹਰ ਲਾਏ ਆ, ਕੁਛ ਹੱਥ ਨਹੀਂ ਆਇਆ ਸਾਡੇ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤਸਵੀਰਾਂ ਲਗਾਤਾਰ ਸ਼ਾਹਪੁਰ ਅਫਗਾਨਾ ਤੋਂ ਦਿਖਾ ਰਹੇ ਆ। ਤਸਵੀਰਾਂ ਬੋਲਦੀਆਂ ਪਈਆਂ ਨੇ, ਖੁਦ ਦੱਸਦੀਆਂ ਪਈਆਂ ਨੇ ਆਪਣੀ ਹਕੀਕਤ। ਬੋਲ ਕੇ ਤੁਹਾਨੂੰ ਦੱਸ ਰਹੇ ਆ, ਪਰ ਕਈ ਵਾਰੀ ਨਾ ਬੋਲਣਾ ਵੀ ਜਿਹੜਾ ਔਖਾ ਹੋ ਰਿਹਾ ਲੋਕਾਂ ਦੇ ਹਾਲਾਤ ਵੇਖ ਕੇ ਵੀ ਕਿੰਨੇ ਜ਼ਿਆਦਾ ਹੜ੍ਹ ਨੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਆ। ਸਾਡਾ ਵੇਖ ਕੇ ਇਹ ਹਾਲ ਆ ਤੇ ਜਿਨ੍ਹਾਂ ਦੇ ਨਾਲ ਹੋਇਆ ਬੀਤਿਆ ਉਹ ਅੰਦਰੋਂ ਅੰਦਰ ਕਿੰਨਾ ਟੁੱਟੇ ਹੋਣਗੇ ਜਾਂ ਉਹਨਾਂ ਦੇ ਅੰਦਰ ਦੀ ਉਹੀ ਜਾਣਨ। ਇਹ ਤੁਸੀਂ ਦੇਖਦੇ ਪਏ ਵੀ ਹੁਣੇ ਹੁਣੇ, ਜਿਵੇਂ ਕਿ ਆਪਾਂ ਪਹਿਲਾਂ ਵੀ ਦੱਸ ਕੇ ਹਟੇ ਆ ਵੀ ਹੜ੍ਹ ਖਤਮ ਹੋ ਗਿਆ, ਪਾਣੀ ਉਤਰ ਗਿਆ, ਬਾਲਿਆਂ ਵਾਲੀਆਂ ਛੱਤਾਂ ਜਾਂ ਲੈਂਟਰ, ਪਾਣੀ ਇੰਨਾ ਜ਼ਿਆਦਾ ਜਿਹੜਾ ਉਹਨਾਂ ਦੇ ਵਿੱਚ ਹੋ ਗਿਆ ਸੀ ਵੀ ਜਦੋਂ ਹੁਣ ਧੁੱਪਾਂ, ਤੇਜ਼ ਧੁੱਪਾਂ ਲੱਗਣੀਆਂ ਨੇ ਨਾ, ਪੁਰਾਣੀ ਗੱਲ ਆ ਵੀ ਉਹ ਬਾਲੇ ਪਾਟਣੇ ਸ਼ੁਰੂ ਹੋ ਜਾਂਦੇ ਹੁੰਦੇ ਆ। ਪੁਰਾਣੇ ਬਾਲੇ ਜਾਂ ਲੈਂਟਰਾਂ ਦੇ ਵਿੱਚ ਤਰੇੜਾਂ ਆਉਣ ਦੀ ਪੂਰੀ ਜਿਹੜੀ ਹੈ ਉਹ ਖਤਰਾ ਬਣਿਆ ਹੋਇਆ। ਇਹ ਵੀ ਜਿਹੜਾ ਆ ਹੁਣੇ ਹੁਣੇ ਡਿੱਗਿਆ ਆ, ਤੁਸੀਂ ਦੇਖਦੇ ਪਏ ਹੋ ਵੀ ਜਿਹੜਾ ਆ ਇਹ ਪੂਰੀ ਦੀ ਪੂਰੀ ਜਿਹੜੀ ਸ਼ੈੱਡ ਡਿੱਗੀ। ਅੰਦਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਭਾਜੀ ਅੰਦਰ ਆਓ, ਅੰਦਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਘਰ ਦੇ ਜਿਹੜੇ ਨੇ ਹਾਲਾਤ ਤੁਸੀਂ ਦੇਖ ਸਕਦੇ ਹੋ ਵੀ ਘਰਾਂ ਦੇ ਹਾਲਾਤ ਜਿਹੜੇ ਨੇ ਕਿੰਨੇ ਜ਼ਿਆਦਾ ਮਾੜੇ ਨੇ। ਇਹ ਦੇਖੋ, ਇਹ ਜਿਹੜਾ ਦੱਸਿਆ ਜਾ ਰਿਹਾ ਵੀ ਹੁਣੇ ਹੁਣੇ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਇੱਧਰ ਜਿਹੜਾ ਘਰ ਦੇ ਕਮਰੇ ਦੇ ਜਿਹੜੇ ਹਾਲਾਤ ਆ ਉਹ ਦੇਖਦੇ ਪਏ ਹੋ ਕਿ ਕਿੰਨੇ ਜ਼ਿਆਦਾ ਬਦ ਤੋਂ ਬਦਤਰ ਜਿਹੜੇ ਹੋਏ ਪਏ ਆ। ਬਾਹਰ ਜਾ ਕੇ ਜਿਹੜੀ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਕਿਸ ਤਰ੍ਹਾਂ ਜਿਹੜਾ ਆ ਉਹ ਲੋਕਾਂ ਦਾ ਜਿਹੜਾ ਨੁਕਸਾਨ ਜਿਹੜਾ ਆ ਕਾਫੀ ਜ਼ਿਆਦਾ ਹੋਇਆ। ਭਾਈ, ਇਹ ਤੁਹਾਡਾ ਆ?
ਨਹੀਂ, ਨਹੀਂ।
ਤੁਹਾਡਾ ਆ? ਇਹ ਕਿਸ ਤਰ੍ਹਾਂ ਡਿੱਗਾ ਹੋਣਾ ਇਹ ਮਤਲਬ?
ਇਹ ਉਧਰੋਂ ਦਰੇਰਾਂ ਆਈ ਦੀਆਂ ਸੀ, ਉਧਰੋਂ ਸਿੱਧੇ ਹੀ ਥੱਲੇ ਨੂੰ ਡਿੱਗ ਗਿਆ ਸਾਰੇ, ਧੁੱਪ ਨਾਲ ਡਿੱਗ ਗਿਆ।
ਹਾਂਜੀ, ਮੈਂ ਕੀ ਦੱਸੋ ਕਿਸ ਤਰ੍ਹਾਂ?
ਇਹ ਕਹਿਣ ਦਾ ਮੈਂ ਵੀ ਪਹਿਲੇ ਜਦੋਂ ਹੜ੍ਹ ਆਇਆ ਸੀ ਨਾ ਤੇ ਉਹ ਤਿੜਕ ਗਏ ਦੇ ਸੀ। ਤੇ ਉਹ ਹੁਣ ਧੁੱਪ ਲੱਗੀ ਤੇ ਉਹ ਬਾਲੇ ਸਾਰੇ ਥੱਲੇ ਜਿਹੜੇ ਆ ਉਹ ਡਿੱਗ ਗਏ ਆ। ਇੱਕ ਸਗੋਂ ਕਹਾ ਵੀ ਮੈਂ ਬੱਚੇ ਬੜੀ ਛੇਤੀ ਬਚਾ ਲਏ ਨੇ ਮਿੰਟੋ ਮਿੰਟ ਹੀ। ਗਲੀ 'ਚ ਵੀ ਖਲੋਤੇ ਦੇ ਸੀ ਤੇ ਅੰਦਰ ਵੀ ਖਲੋਤੇ ਦੇ ਸੀ। ਤੇ ਉੱਥੇ ਮੈਂ ਨਿੱਕੇ ਨਿੱਕੇ ਬੱਚੇ ਲੈ ਕੇ ਤੇ ਮੈਂ ਇੱਕ ਸਾਈਡ ਤੇ ਕੀਤੇ ਨੇ ਤੇ ਉਹ ਗੜਲ ਕਰਦੇ ਥੱਲੇ ਡਿੱਗ ਪਏ।
ਜਿਵੇਂ ਕਿ ਤੁਸੀਂ ਕਿਹਾ ਆ ਵੀ ਮੈਂ ਪਹਿਲਾਂ ਵੀ ਇਹ ਗੱਲ ਕਰਕੇ ਹਟਿਆ ਵਾਂ ਵੀ ਹੜ੍ਹ ਤਾਂ ਖਤਮ ਹੋ ਗਿਆ, ਪਰ ਜਿਹੜਾ ਪਾਣੀ ਵਿੱਚ ਰਚ ਚੁੱਕਾ ਹੈ, ਬਾਲੇ ਗਲ ਚੁੱਕੇ ਨੇ, ਉਹ ਧੁੱਪਾਂ ਦੇ ਨਾਲ ਹੁਣ
ਹਾਂਜੀ। ਉਹ ਧੁੱਪਾਂ ਦੇ ਨਾਲ ਬਾਲੇ ਗਲ ਗਏ ਦੇ ਸੀ ਤੇ ਉਹਦੇ ਨਾਲ ਫਿਰ ਸਾਰੇ ਕੜਕ ਕਰਦੇ ਥੱਲੇ ਪੈ ਗਏ ਆ।
ਬਾਲੇ ਟੁੱਟ ਟੁੱਟ ਡਿੱਗਣ ਦੇ ਚਾਂਸ ਹੈਗੇ।
ਹਾਂ, ਬਾਲੇ ਟੁੱਟ ਟੁੱਟ ਕੇ ਤੇ ਡਿੱਗਣ ਦੇ ਚਾਂਸ ਹੋ ਗਿਆ। ਇਹ ਸੋ ਅੱਗੇ ਮੈਂ ਬਰਾਂਡਾ ਜਿਹਾ ਬਣਾਇਆ ਦਾ ਸੀ, ਉਹ ਵੀ ਦੇਖੋ ਟੀਨਾ ਟੂਨਾ ਵੀ ਸਭ ਕੁਛ ਹੀ ਥੱਲੇ ਪੈ ਗਿਆ, ਕੋਈ ਨੁਕਸਾਨ ਹੀ ਹੋਇਆ।
ਜਿੱਦਣ ਪਾਣੀ ਆਇਆ, ਉਦਣ ਕਿੱਦਾਂ ਦੇ ਹਾਲਾਤ ਸੀ?
ਉਦੋਂ ਸਾਰੇ ਦੜੇੜੇ ਦੇ ਸੀ, ਉਹ ਦੜੇੜ ਪਈ ਦੀ ਸੀ ਤੇ ਆਹ ਬਾਰੀਆਂ ਬੂਰੀਆਂ ਸਾਰੀਆਂ ਟੁੱਟੀਆਂ ਸੀ, ਕਿਉਂ ਵੀ ਪਾਣੀ ਸਾਡੇ ਤਾਰਾਂ ਤੱਕ ਪਹੁੰਚੇ ਦਾ ਸੀ। ਇਹ ਨੀਵੀਂ ਜਗ੍ਹਾ ਸੀ ਨਾ, ਪੰਦੇ ਸੱਟੇ ਪਾਣੀ ਤਾਰਾਂ ਤੱਕ ਪਹੁੰਚੇ ਦਾ ਸੀ। ਉਹਦੇ ਕਰਕੇ ਫੇਰ ਸਾਨੂੰ ਜੀ ਦਿੱਕਤ ਆਣ ਡਈ ਸੀ ਤੇ ਅਸੀਂ ਕਹਿਣੇ ਵੀ ਕਿਸੇ ਦਾ ਬੱਚਾ ਨਾ ਆ ਜਾਏ, ਚਾਹੇ ਸਾਡੇ ਨਿੱਕੇ ਨਿੱਕੇ ਆਹ ਪੁਆਹ ਪਾਰ ਬੱਚੇ ਨੇ, ਇਹ ਕਿਸੇ ਦਾ ਨੁਕਸਾਨ ਨਾ ਹੋਵੇ। ਬੱਚੇ ਅਸੀਂ ਬਚਾ ਲਏ ਆ ਤੇ ਅੱਗੋਂ ਹੁਣ ਇਹ ਦੇਖ ਲਓ ਵੀ ਕੀ ਕਰ ਸਕਦੇ ਆ ਅਸੀਂ। ਉਹ ਕੜਕ ਕਰਦੇ ਆਪੇ ਥੱਲੇ ਪੈ ਗਏ ਆ। ਇਹਦੇ ਵਿੱਚ ਕਿਸੇ ਦੀ ਨਹੀਂ ਕੋਈ ਵੀ ਕਹਿ ਸਕਦਾ। ਅਸੀਂ ਇਹੋ ਜਾਣਕਾਰੀ ਦੇਣ ਡਏ ਆ ਵੀ ਅਸੀਂ ਤੇ ਕਹਿਣ ਡਏ ਸੀ ਵੀ ਚੱਲ ਹੋ ਜੇ ਕੋਈ ਨਾ ਕੋਈ ਹੱਲ, ਤੇ ਅਸੀਂ ਆਹਦੇ ਕਰਕੇ ਹੁਣ ਤੇ ਬੱਚੇ ਬਚਾਏ ਆ ਅਸੀਂ।
ਹਾਲਾਤ ਫੇਰ ਉਹੀ ਗੱਲ ਆ ਜਾਂਦੀ ਵੀ ਬੜੀ ਮੁਸ਼ਕਲ ਦੇ ਨਾਲ ਜਿਹੜੇ ਨੇ ਹਾਲਾਤ ਲੋਕਾਂ ਦੇ ਹੋਏ ਪਏ ਨੇ। ਪਾਣੀ ਜਿਹੜਾ ਦੱਸਿਆ ਜਾ ਰਿਹਾ ਕਿ ਤਾਰਾਂ ਤਾਰਾਂ ਤੱਕ, ਇਹ ਇੱਥੇ ਖੁਦ ਹੀ ਤਾਰਾਂ ਦੱਸਦੀਆਂ ਪਈਆਂ ਨੇ, ਕਹਿਣ ਦੀ ਗੱਲ ਨਹੀਂ, ਕੋਈ ਝੂਠ ਵਾਲੀ ਗੱਲ ਨਹੀਂ। ਇਹ ਤਾਰਾਂ ਦੇ ਉੱਤੇ ਭਾਜੀ ਦਿਖਾਓ ਮਾੜਾ ਜਿਹਾ, ਤੁਸੀਂ ਦੇਖਦੇ ਪਏ ਵੀ ਆਹ ਤਾਰਾਂ ਦੇ ਉੱਤੇ ਤੁਸੀਂ ਦੇਖਦੇ ਪਏ ਹੋ, ਪੂਰੀ ਗਰਦ ਜਿਹੜੀ ਇਹ ਜੰਮੀ ਹੋਈ ਹੈ ਪੂਰੀ ਤਾਰਾਂ ਤੱਕ। ਜਿਹੜਾ ਆ ਨੀਵੇਂ ਘਰ ਹੋਣ ਦੇ ਕਰਕੇ ਜਿਹੜਾ ਆ ਇਹ ਏਰੀਆ ਪੂਰਾ ਡੁੱਬਿਆ ਹੋਇਆ ਸੀ। ਇੱਧਰ ਅਜੇ ਵੀ ਜਿਹੜਾ ਆ ਛੱਪੜ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਪੈਲੀ ਜਾਂ ਕਿਸੇ ਦਾ ਘਰ ਦਾ ਥਾਂ ਕੁਝ ਲਗਾ ਲਓ, ਛੱਪੜ ਬਣ ਚੁੱਕਾ ਆ। ਮੰਦੇ ਹਾਲਾਤ ਜਿਹੜੇ ਨੇ ਹੋਏ ਪਏ ਨੇ, ਬਰਬਾਦੀ ਜਿਹੜੀ ਉਹ ਪਿੰਡਾਂ ਦੇ ਵਿੱਚ ਕਰੋੜਾਂ ਰੁਪਈਆਂ ਦੀ ਜਿਹੜੀ ਹੋ ਗਈ ਹੈ। ਜੇ ਕੱਲੇ ਕੱਲੇ ਘਰ ਦਾ ਵੀ ਜੇਕਰ ਆਪਾਂ ਕਹਿ ਲਈਏ ਤੇ ਮੇਰੇ ਖਿਆਲ ਨਾਲ ਲੱਖਾਂ ਰੁਪਈਆਂ ਦਾ ਨੁਕਸਾਨ ਜਿਹੜਾ ਆ ਹੋ ਗਿਆ ਆ। ਜਿਨ੍ਹਾਂ ਦੇ ਡਿੱਗ ਪਏ ਉਹਨਾਂ ਦਾ ਤਾਂ ਹੋਇਆ ਹੋਇਆ, ਪਰ ਜਿਨ੍ਹਾਂ ਦੇ ਨਹੀਂ ਡਿੱਗੇ ਪਰ ਉਹ ਵੀ ਡਿੱਗਣ ਦੇ ਜਿਹੜੇ ਨੇ ਚਾਂਸ ਨੇ। ਜਿੱਦਾਂ ਕਿ ਮਾਤਾ ਹੋਣਾਂ ਨੇ ਕਿਹਾ ਵੀ ਜਿਨ੍ਹਾਂ ਦੇ ਬਾਲਿਆਂ ਵਾਲੇ ਕਮਰੇ ਆ, ਉਹ ਧਿਆਨ ਜ਼ਰੂਰ ਰੱਖਿਓ। ਕੋਸ਼ਿਸ਼ ਕਰੋ ਵੀ ਧੁੱਪਾਂ ਲੱਗਣ ਦੇ ਵਿੱਚ ਵੀ ਜਿਹੜਾ ਆ ਕੋਠੇ ਦੀ ਛੱਤ ਦੇ ਅੰਦਰ ਨਾ ਸੌਵੋ, ਤੇ ਜੇਕਰ ਤੁਸੀਂ ਅੰਦਰ ਸੌਂਦੇ ਹੋ ਤੇ ਗੜਬੜ ਹੋ ਸਕਦੀ ਹੈ।
ਗੜਬੜ ਹੋ ਸਕਦੀ ਹੈ, ਨਿੱਕੇ ਨਿੱਕੇ ਬੱਚੇ ਆ, ਫਿਰ ਰਾਤ ਬਰਾਤੇ ਜੇ ਹੋ ਜੇ ਤਾਂ ਇਹ ਕਿੱਦਾਂ ਬੱਚੇ ਬਚਾ ਸਕਣੇ ਆ? ਉੱਥੇ ਤੇ ਜਾਨ ਦਾ ਖਤਰਾ ਹੀ ਆ ਆਪਣਾ।
ਮਤਲਬ ਸੌਣਾ ਨਹੀਂ ਚਾਹੀਦਾ ਜੀ।
ਸੌਣਾ ਨਹੀਂ ਚਾਹੀਦਾ, ਸੌਣਾ ਨਹੀਂ ਚਾਹੀਦਾ। ਅਸੀਂ ਤਾਂ ਰੌਲਾ ਪਾ ਪਾ ਕੇ ਵੀ ਨਿਆਣਿਆਂ ਨੂੰ ਬਾਹਰ ਕੱਢਣੇ ਆ। ਤੇ ਹੁਣ ਇਹ ਦੇਖ ਲਓ ਵੀ ਗਲੀਆਂ ਦੇ ਵਿੱਚ ਹੀ ਆ ਸਾਰੇ ਜਣੇ ਖਲੋਤੇ ਦੇ। ਤੇ ਇਹਦੇ ਵਿੱਚ ਅਸੀਂ ਨਿਆਣਿਆਂ ਨੂੰ ਵੀ ਡੱਕਣੇ ਆ ਵੀ ਸਾਡੀਆਂ ਕੰਧਾਂ ਥੱਲੇ ਨਾ ਆਓ, ਵੀ ਕੰਧਾਂ ਸਾਡੀਆਂ ਹਜੇ ਵੀ ਡਿੱਗ ਜਾਣੀਆਂ ਨੇ, ਕਿਉਂ ਵੀ ਦਰੇੜਾਂ ਦਰੂੜਾਂ ਸਾਰੀਆਂ ਇਹਦੇ ਆ, ਅਸੀਂ ਬੱਚੇ ਬਚਾਣ ਡਏ ਦੇ ਆ। ਤੇ ਇਹਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਵੀ ਸਾਡਾ ਤੇ ਜਿਹੜਾ ਨੁਕਸਾਨ ਹੋਣਾ ਹੋਣਾ, ਬਾਕੀ ਵੀ ਕਿਸੇ ਬੱਚੇ ਦਾ ਨੁਕਸਾਨ ਨਾ ਹੋਵੇ, ਇੰਨੀ ਕੁ ਅਸੀਂ ਕਹਿ ਸਕਦੇ ਹਾਂ। ਇਹ ਕੋਈ ਵੀ ਗਲੀ ਚ
ਗੱਲ ਜਿਹੜੀ ਇਹ ਸੁਣਨ ਵਾਲੀ ਹੈ, ਸਾਡਾ ਨੁਕਸਾਨ ਜਿਹੜਾ ਹੋ ਗਿਆ ਹੋ ਗਿਆ, ਪਰ ਕਿਸੇ ਦੇ ਬੱਚੇ ਦਾ ਨੁਕਸਾਨ ਨਾ ਹੋਵੇ।
ਹਾਂ, ਉਹ
ਲੋਕਾਂ ਦੀ ਦਰਿਆਦਿਲੀ ਇੱਥੋਂ ਤੱਕ ਹੈ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਆਪਣਾ ਜਿਹੜਾ ਹੋ ਗਿਆ ਹੋ ਗਿਆ।
ਇਹ ਨਿੱਕੇ ਨਿੱਕੇ ਬੱਚੇ ਸਾਡੇ ਲਾਗੇ ਲਾਗੇ ਫਿਰਦੇ ਰਹਿੰਦੇ ਆ, ਕਿਸੇ ਦਾ ਵੀ ਨੁਕਸਾਨ ਹੋ ਗਿਆ, ਕਮਰੇ ਤੇ ਬਣ ਜਾਣੇ ਆ, ਪੈ ਲੈ ਕੇ ਤੇ ਮਾੜਾ ਮੋਟੇ ਕਮਰੇ ਬਣ ਜਾਣੇ ਆ, ਪਰ ਜੇ ਬੱਚਿਆਂ ਦੇ ਕਿਤੇ ਸੱਟ ਫੇਟ ਲੱਗ ਗਈ ਤੇ ਫੇਰ ਜ਼ਿੰਮੇਵਾਰ ਕੌਣ ਹੈ? ਹੋ ਸਕਦਾ ਕੋਈ? ਕੋਈ ਨਹੀਂ ਹੋ ਸਕਦਾ। ਇਹਨਾਂ ਮੂਜਬ ਤੇ ਅਸੀਂ ਦੌੜੇ ਭੱਜੇ ਫਿਰਨੇ ਆ ਤੇ ਕਦੇ ਕਿਤੇ, ਕਦੇ ਕਿਤੇ। ਹੁਣ ਇਹ ਬੱਚਿਆਂ ਦਾ ਨੁਕਸਾਨ ਹੋ ਗਿਆ ਤੇ ਅਸੀਂ ਕੀ ਕਰ ਸਕਦੇ ਆ? ਇਹਨਾਂ ਵਾਸਤੇ ਤੇ ਅਸੀਂ ਦੌੜੇ ਦੇ ਆ।
ਭਾਜੀ, ਪਿੰਡ ਦੇ ਵਿੱਚ ਕਿੰਨੇ ਕੁ ਘਰ ਹੈ ਜਿਨ੍ਹਾਂ ਦੇ ਲਗਭਗ ਇਦਾਂ ਦੇ ਨੁਕਸਾਨ ਹੋਏ ਆ?
ਭਰੇ ਘਰ।
ਪਹਿਲਾਂ ਇਹ ਸਾਰਾ ਸਮਾਨ ਟੁੱਟਿਆ ਭੱਜਿਆ ਆ ਤੇ ਬੱਚੇ ਲੈ ਕੇ ਦਰੰਗਲੇ ਚਲ ਗਏ ਜਿੱਦਣ ਪਾਣੀ ਆਇਆ। ਅੰਦਰ ਜਾ ਕੇ ਵੇਖੋ ਜਿੱਥੇ ਤੱਕ ਪਾਣੀ ਆਇਆ ਦਾ ਆ। ਬੱਚੇ ਲੈ ਕੇ ਤੇ ਮੈਂ ਤੇ ਚਲ ਗਈ ਸੀ ਦਰੰਗਲੇ। ਬਾਕੀ 2.5 ਕੁਆਂਟਲ ਕਣਕ ਸੀ, ਉਹ ਵੀ ਰੁੜ ਗਈ। ਕੱਪੜਾ ਲੀੜਾ, ਕੱਪੜਾ, ਬੁਕਸ, ਬੈੱਡ, ਫਰਿੱਜ, ਇਨਵਰਟਰ ਸਾਰਾ ਟੁੱਟ ਗਿਆ ਆ। ਸਿਰਫ ਮੈਂ ਬੱਚੇ ਹੀ ਲੈ ਕੇ ਬਾਹਰ ਨਿਕਲੀ ਸੀ ਆਪਣੇ।
ਕਿੰਨੇ ਬੱਚੇ ਜੀ?
ਮੇਰੇ ਦੋ ਗੁੱਡੀਆਂ ਤੇ ਇੱਕ ਕਾਕਾ ਆ ਤੇ ਨੂੰਹ ਆ ਮੇਰੀ, ਉਹ ਵੀ ਅੱਗੇ ਲਾ ਤੇ ਹੈਗੀ ਆ ਨਾ। ਉਹ ਬੱਚੇ ਲੈ ਕੇ ਮੈਂ ਸ਼ਹਿਰ ਚਲ ਗਈ ਆ। ਸ਼ਹਿਰੋਂ ਜਦੋਂ ਪਾਣੀ ਉਤਰਿਆ, ਫੇਰ ਅਸੀਂ ਆਏ ਆ। ਤੇ ਅਸੀਂ ਰੋ ਰਿਹਾ, ਕੁਰਲਾ ਲਿਆ, ਸਾਡੀ ਕੋਈ ਸੁਣੇ ਨਹੀਂ ਕਰਦਾ ਸਾਡੀ ਕੋਈ ਬਾਤ। ਅੰਦਰ ਜਾ ਕੇ ਵੇਖੋ, ਸਾਰੀਆਂ ਟਾਈਲਾਂ ਬਾਹਰ ਆ ਗਈਆਂ ਨੇ, ਸਾਰੀਆਂ ਭੱਜ ਗਈਆਂ ਟਾਈਲਾਂ।
ਤਸਵੀਰਾਂ ਜਿਹੜੀਆਂ ਨੇ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਘਰਾਂ ਦੀ ਕਿ ਹਾਲਾਤ ਤੁਸੀਂ ਘਰਾਂ ਦੇ ਦੇਖਦੇ ਪਏ ਹੋ।
ਅਸੀਂ ਕੀਤਾ ਆ ਕਿ ਆਹ ਸਾਰੇ ਬਾਲੇ ਹੋਵੇ, ਉਹ ਟਾਇਲ ਟੁੱਟ ਗਈਆਂ ਨੇ।
ਇਹ ਜਿਹੜੇ ਆ ਤਸਵੀਰਾਂ ਡਰਾਉਂਦੀਆਂ ਨੇ, ਕਿਉਂਕਿ ਇਹ ਤਸਵੀਰਾਂ ਤਾਂ ਡਰਾਉਂਦੀਆਂ ਨੇ ਕਿ ਵੀ ਅੰਦਰ ਸੌਣ ਦੇ ਨਾਲ ਵੀ
ਨਹੀਂ ਸੌਂਦੇ ਅਸੀਂ, ਅੰਦਰ ਨਹੀਂ ਸੌਂਦੇ ਅਸੀਂ ਤੇ ਰੋ ਰੋ ਕੇ ਵੀ ਹਾਰ ਹੋ ਗਏ। ਬੜਾ ਖਰਚਾ ਕੀਤਾ ਅਸੀਂ, ਕੁਛ ਮਿਲੇ ਨਹੀਂ ਕਿਤਾ। ਹੁਣ ਤੇ ਰਾਸ਼ਨ ਵੀ ਜਿਹੜੇ ਮਿਲੇ ਸੀ, ਉਹ ਵੀ ਅਸੀਂ ਖਾ ਲਿਆ। ਤੇ ਅਸੀਂ ਖਾਈਏ ਵੀ ਕੀ? ਕਣਕ ਰੁੜ ਗਈ ਆ, ਚੌਲ ਰੁੜ ਗਏ ਆ, ਬਿਸਤਰੇ ਰੁੜ ਗਏ, ਮੰਜੇ ਟੁੱਟੇ ਭੱਜੇ ਬਾਹਰ ਲਾਏ ਆ, ਕੁਛ ਹੱਥ ਨਹੀਂ ਆਇਆ ਸਾਡੇ। ਸਿਰਫ ਮੈਂ ਬੱਚੇ ਲੈ ਕੇ ਬਾਹਰ ਨਿਕਲੀ ਆ, ਬੱਚਿਆਂ ਨੂੰ ਕੁਛ ਨਾ ਹੋਵੇ ਮੈਂ ਕਿਹਾ। ਤੇ ਹੁਣ ਵੀ ਸਾਨੂੰ ਖਤਰਾ ਹੈ ਵੀ ਮੈਂ ਬੱਚੇ ਲੈ ਕੇ ਅੰਦਰ ਨਹੀਂ ਸੌਂ ਸਕਦੇ, ਅਸੀਂ ਬਾਹਰ ਸੌਂਦੇ ਆ, ਤਰੇਲ ਦੇ ਵਿੱਚ ਸੋਈਦਾ ਬੱਚੇ ਲੈ ਕੇ। ਤੇ ਕੋਈ ਸੁਣੇ ਤੇ ਫੇਰ ਹੀ ਅਸੀਂ ਕਰੀਏ ਨਾ ਅੱਗੇ ਗੱਲ। ਵੀਡੀਓ ਮੈਂ ਚਾੜੀ ਸੀ ਅੱਗੇ, ਤੇ ਕਿਸੇ ਨੇ ਕਹਿਤਾ ਵੀ ਵੀਡੀਓ ਤੁਸੀਂ ਕਿਉਂ ਚਾੜੀ ਹੈ, ਮੇਰੇ ਤੇ ਲਾਗਤ ਵੱਜ ਕਿਸੇ ਨੇ ਕਰ ਛੱਡੀ। ਤੇ ਕੋਈ ਗੱਲ ਨਹੀਂ, ਮੈਂ ਕਿਹਾ ਪਰ ਹੁਣ ਚਲੋ ਤੁਹਾਡਾ ਭਲਾ ਹੋਏ ਜਿਹੜੇ ਤੁਸੀਂ ਸਾਡੀ ਗੱਲ ਸੁਣਨ ਡਏ ਹੋ। ਢਿੱਡ ਦੇ ਆਂਦਰਾਂ ਜਿਹੜੀਆਂ ਤੜਫਦੀਆਂ ਨੇ, ਬੜਾ ਹੀ ਕੁਛ ਕੀਤਾ ਆ ਅਸੀਂ, ਪਰ ਸਾਡੇ ਹੱਥ ਨਹੀਂ ਕੁਛ ਵੀ ਆਇਆ। ਸਿਰਫ ਬੱਚੇ ਲੈ ਕੇ ਮੈਂ ਬਾਹਰ ਨਿਕਲੀ ਆਂ ਆਪਣੇ। ਬੱਚੇ ਨਿੱਕੇ ਨਿੱਕੇ, ਮੇਰੀ ਨੂੰਹ ਦੇ ਪੁੱਤ ਨਿਆਣੇ ਆ, ਉਹਨਾਂ ਨੂੰ ਲੈ ਕੇ ਮੈਂ ਬਾਹਰ ਚੱਕੀ। ਲੁਬਾਣੇ ਦੇ ਘਰ ਮੈਂ 3 ਦਿਨ ਰਹੀ, ਉਹਨਾਂ ਨੇ ਸਾਨੂੰ ਲੰਗਰ ਖਿਲਾਇਆ, ਉਹਨਾਂ ਸਾਨੂੰ ਮੰਜੇ ਬਿਸਤਰੇ ਦਿੱਤੇ ਆ। ਸਾਨੂੰ ਕੋਈ ਰਾਸ਼ਨ ਬਾਅਦ ਚ ਮਿਲਿਆ, ਉਹ ਵੀ ਮੇਰੀ ਕੁੜੀ ਬੇਟੀ ਆਈ ਆ ਤੇ ਉਹਨੇ ਸੌਦਾ ਲੈ ਕੇ ਆਈ ਆ, ਫੇਰ ਅਸੀਂ ਰਾਸ਼ਨ ਪਾਣੀ ਖਾਧਾ ਤੇ ਫੇਰ ਕਿਤੇ ਸਾਡੇ ਅੰਦਰ ਤੇ ਜਾਨ ਪਈ ਆ, ਨਹੀਂ ਤੇ ਅਸੀਂ ਮਰ ਗਏ ਦੇ ਸੀ, ਮੁੱਕ ਗਏ ਦੇ ਸੀ ਭੁੱਖੇ ਭਾਣੇ। ਤੇ ਲੋਕੀ ਤੇ ਕਹਿ ਹਟਦੇ ਵੀ ਤੁਹਾਨੂੰ ਰਾਸ਼ਨ ਮਿਲਿਆ, ਜਦ ਅਸੀਂ ਰਹਿੰਦੇ ਹੀ ਦਰੰਗਲੇ ਦੇ ਵਿੱਚ ਹੀ ਤੇ ਸਾਨੂੰ ਰਾਸ਼ਨ ਕਿੱਥੋਂ ਮਿਲਿਆ ਏ? ਹੁਣ ਆਣ ਕੇ ਮਸੇਰ ਸਿੰਘ ਨੇ ਸਾਨੂੰ ਸੌਦਾ ਦਿੱਤਾ ਆ, ਫੇਰ ਅਸੀਂ ਰੋਟੀ ਪਕਾਉਣ ਵਾਲੇ ਬਣੇ ਆ। ਤੇ ਟਾਇਲਾਂ ਟੁੱਟ ਗਈਆਂ, ਡੂੰਘ ਪੈ ਗਏ ਆ ਤੇ ਡਰਦੇ ਅਸੀਂ ਅੰਦਰ ਨਹੀਂ ਵੜਨ ਦੇ। ਕੀ ਕਰੀਏ ਫਿਰ, ਕਿੱਥੇ ਜਾਈਏ ਅਸੀਂ?
ਜਿਵੇਂ ਕਿ ਉੱਧਰ ਵੀ ਆਂਟੀ ਹੋਣਾਂ ਨੇ ਕਿਹਾ ਵੀ ਧੁੱਪ ਨਾਲ ਡਿੱਗਣੇ ਸੀ।
ਹਾਂ, ਇਸੇ ਕਰਕੇ ਅਸੀਂ ਅੰਦਰ ਨਹੀਂ ਵੜਦੇ, ਬੱਚੇ ਲੈ ਕੇ ਮੈਂ ਅੰਦਰ। ਇਹ ਕੋਠਾ ਈ ਓ, ਇਹ ਵੀ ਸਾਰੀ ਤਰੇੜ ਆ ਗਈ ਦੀ ਇਹਨੂੰ ਵੀ। ਕੋਈ ਇੱਥੇ ਗੱਲ ਕੀਤੀ, ਮੇਰਾ ਕੋਈ ਚੀਜ਼ ਨਹੀਂ ਬਚੀ ਵੀ, ਕੋਈ ਸਭ ਕੁਛ ਹੀ ਰੁੜ ਗਿਆ ਆ। ਬਹੁਤਾ ਹੀ ਨੁਕਸਾਨ ਮੇਰਾ ਤੇ ਜ਼ਿਆਦਾ। ਇੱਥੋਂ ਤੱਕ ਪਾਣੀ ਸੀ, ਆਹ ਵੇਖੋ ਨਿਸ਼ਾਨੀ ਲੱਗੀ ਦੀ ਪਾਣੀ ਦੀ, ਆਹ ਵੇ ਪਾਣੀ ਦੀ ਨਿਸ਼ਾਨੀ, ਆਹ ਵੇ ਇੱਥੋਂ ਤੱਕ ਇਹ ਨੀਵਾਂ ਸੀ ਨਾ, ਇੱਥੇ ਅੰਦਰ ਸਾਡੇ ਕੋਲ ਫੋਟੋ ਨਹੀਂ ਸੀ ਬਣੀ, ਵੀਡੀਓ ਨਹੀਂ ਸੀ ਚਾੜ੍ਹੀ, ਕਿਉਂ ਅਸੀਂ ਅੰਦਰ ਨਹੀਂ ਆ ਸਕਦੇ, ਸੱਪ ਬੜਾ ਮੋਟਾ ਸੀ, ਅਸੀਂ ਅੰਦਰ ਨਹੀਂ ਆ ਸਕਦੇ। ਇੱਥੋਂ ਤੱਕ ਪਾਣੀ ਸੀ, ਤੇ ਫਿਰ ਮੈਂ ਜਾਣਾ ਸੀ, ਫਿਰ ਮੈਂ ਕੀ ਕਰਨਾ ਸੀ ਇੱਥੇ ਰਹਿ ਕੇ? ਬੱਚੇ ਬਚਾਏ ਆ ਸਿਰਫ, ਹੋਰ ਗੱਲ ਕੋਈ ਨਹੀਂ। ਮੈਂ ਬੱਚੇ ਬਚਾਏ, ਮੈਂ ਰਾਸ਼ਨ ਵੱਲ ਨਹੀਂ ਵੇਖਿਆ। 2.5 ਕੁਆਂਟਲ ਦਾ ਡਰਮ ਭਰੇ ਦਾ ਸੀ, ਸਾਰਾ ਪਾੜ ਗਿਆ, ਉੱਤੇ ਹੀ ਪਾੜ ਗਿਆ, ਉੱਥੇ ਰੱਖੇ ਦਾ ਸਾਰਾ ਹੀ ਪਾੜ ਗਿਆ ਆ। ਫਿਰ ਚੌਲ ਸੀ ਮੈਂ ਮੁੱਲ ਲਏ ਦੇ ਸੀ, ਉਹ ਵੀ ਸਾਰੇ ਪੜ ਗਏ, ਇੰਨਾ ਨਾ ਪਾਣੀ ਸੀ, ਪੇਟੀ ਰੁੜ ਗਈ, ਮੰਜੇ ਬਿਸਤਰਾ ਉਹ ਸਾਰੇ ਬਾਹਰ ਲੱਗੇ, ਟੁੱਟੇ ਭੱਜੇ ਆ, ਕੋਈ ਚੀਜ਼ ਨਹੀਂ ਬਚੀ ਮੇਰੀ। ਸਿਰਫ ਬੱਚੇ ਲੈ ਕੇ। ਮੈਂ ਇਹ ਕਹਿੰਦੀ ਵੀ ਹੱਥ ਬੰਨ੍ਹ ਕੇ ਬੇਨਤੀ ਇਹੀ ਹੈ ਵੀ ਸਾਡੀ ਸਰਕਾਰ ਸਾਡੀ ਸੁਣੀ ਜਾਵੇ ਤੇ ਸਾਨੂੰ ਕਿਤੇ ਲੈਂਟਰ ਲੂੰਟਰ ਕਿਤੇ ਪਾ ਦੇ, ਅਸੀਂ ਵੀ ਕਿਤੇ ਅੰਦਰ ਵੜਨ ਵਾਲੇ ਬਣੀਏ। ਅਸੀਂ ਤੇ ਕਮਾਈ ਹੈਗੀ, ਲੋਕਾਂ ਦੇ ਜੂਠੇ ਭਾਂਡੇ ਮਾਂਜ ਮਾਂਜ ਕੇ ਤੇ ਇਹ ਮਾੜਾ ਮੋਟਾ ਕੋਠਾ ਖੜਾ ਕੀਤਾ ਸੀ, ਉਹ ਵੀ ਟੁੱਟਣ ਡਿਆ ਆ। ਫਿਰ ਅਸੀਂ ਹੁਣ ਕਿੱਧਰ ਨੂੰ ਜਾਈਏ? ਵੋਟਾਂ ਲੈਣ ਤੇ ਆ ਜਾਂਦੇ ਆ, ਹੁਣ ਸਾਡੀ ਕੋਈ ਨਹੀਂ ਸੁਣੇ ਕਰਦਾ, ਤੇ ਜਦ ਵੋਟਾਂ ਲੈਣਾ ਫਿਰ ਉਹਨਾਂ ਨੇ ਸਾਡੇ ਅੰਦਰਾਂ 'ਚ ਵੜਨਾ ਆਣ ਕੇ।
ਹਾਲਾਤ ਦੱਸਦੇ ਦੱਸਦੇ ਭੈਣ ਵੀ ਸਾਡੇ ਨਾਲ। ਤੁਸੀਂ ਨੂੰਹ ਜੀ ਇਹਨਾਂ ਦੇ?
ਹਾਂਜੀ, ਮੁਲਾਜ਼ਮ ਹੈ ਨਹੀਂ ਕੋਈ, ਦਿਹਾੜੀਦਾਰ ਵਾਲੇ ਸਾਰੇ, ਤੇ ਇਸ ਤਰ੍ਹਾਂ ਬੜੀ ਮੁਸ਼ਕਲ ਨਾਲ ਗੁਜ਼ਾਰਾ ਹੋਣ ਡਿਆ।
ਕਿੰਨੇ ਬੱਚੇ ਤੁਹਾਡੇ?
ਮੇਰਾ ਬੇਟਾ ਇੱਕ।
ਕਿੱਦਾਂ ਦੇ ਹਾਲਾਤ ਨੇ?
ਬਹੁਤ ਮਾੜੇ ਆ, ਬਹੁਤ ਕੰਡੀਸ਼ਨ ਮਾੜੀ।
ਇੱਥੇ ਆ ਜਾਓ ਮਾੜਾ ਜਿਹਾ, ਲਾਈਟ ਨਹੀਂ ਪਾ ਦੇਣਾ।
ਹਾਂਜੀ, ਕੰਡੀਸ਼ਨ ਬਹੁਤ ਮਾੜੀ ਆ। ਕੋਈ ਕਮਾਉਣ ਵਾਲਾ ਨਹੀਂ ਹੈਗਾ, ਕੋਈ ਮੁਲਾਜ਼ਮ ਬੰਦਾ ਨਹੀਂ ਹੈਗਾ, ਦਿਹਾੜੀਦਾਰ ਵਾ, ਦਿਹਾੜੀ ਲੱਗੀ ਤੇ ਠੀਕ ਆ, ਖਾ ਲਿਆ, ਨਹੀਂ ਤੇ ਨਹੀਂ। ਬੜੀ ਮੁਸ਼ਕਲ ਗੁਜ਼ਾਰਾ ਹੋਣ ਡਿਆ।
ਹੁਣ ਰਾਸ਼ਨ ਦਾ ਹੈਲਪ ਹੋ ਰਹੀ ਹੈ ਥੋੜੀ?
ਹਾਂਜੀ, ਥੋੜੀ ਬਹੁਤੀ ਹੋਣ ਡਈ ਆ, ਕਿਤੇ ਨਾ ਕਿਤੋਂ ਮਿਲ ਜਾਂਦਾ ਤੇ ਉਹਦੇ ਨਾਲ ਗੁਜ਼ਾਰਾ ਹੋਣ ਡਿਆ, ਨਹੀਂ ਤੇ ਦਿਹਾੜੀ ਦੂੜੀ ਕਿਤੇ ਨਹੀਂ ਲੱਗਣ ਡਈ, ਇਸ ਤਰ੍ਹਾਂ ਹੀ ਵਿਹਲੇ ਨੇ।
ਕੀ ਕਹਿਣਾ ਚਾਹੋਗੇ?
ਮੈਂ ਇਹੀ ਚਾਹੁੰਦੀ ਹਾਂ ਵੀ ਮੇਰੇ ਘਰ ਦਾ ਥੋੜਾ ਜਿਹਾ ਸਵਾਰਿਆ ਜਾਏ, ਲੈਂਟਰ ਲੂੰਟਰ ਪੈ ਜਾਏ ਕਿਤੇ, ਕੱਚਿਆਂ ਕੋਠਿਆਂ ਚੋਂ ਅਸੀਂ ਕਿਤੇ ਨਿਕਲੀਏ ਬਾਹਰ ਕਿਤੇ। ਲੈਂਟਰੀ ਬਾਥਰੂਮ ਆ, ਉਹ ਦੂਜਾ ਲੈਂਟਰ ਵਾਲਾ ਉਹ ਵੀ ਫਟ ਗਿਆ ਆ, ਉਹਦਾ ਮੱਥਾ ਸਾਰਾ ਫਟ ਗਿਆ। ਉਧਰ ਵੀ ਅਸੀਂ ਡਰਦੇ ਨਹੀਂ ਵੜਨ ਡੇ, ਇਸ ਕਰਕੇ ਵੀ ਕੋਈ ਪਤਾ ਨਹੀਂ, ਇੱਕ ਬੱਚਾ ਕਿਤੇ ਮੈਂ ਉਹ ਵੀ ਨਾ ਖਵਾ ਪਵਾਂ, ਇਸ ਕਰਕੇ ਡਰਦੇ ਨਹੀਂ ਅੰਦਰ ਵੜਦੇ ਅਸੀਂ, ਕਿਉਂ ਸਾਡੀ ਕੋਈ ਜਾਇਦਾਦ ਨਹੀਂ ਹੈਗੀ, ਬਸ ਬੱਚੇ ਤੋਂ ਸਿਵਾ। ਅਸੀਂ ਕਹਿੰਦੇ ਸਾਡੇ ਬੱਚੇ ਠੀਕ ਠਾਕ ਰਹਿਣ। ਬਾਕੀ ਜੇ ਸਰਕਾਰ ਸਾਡੀ ਕੋਈ ਕਰਦੀ ਹੈਲਪ ਤੇ ਕਰਨ, ਕਿਉਂਕਿ ਇਸ ਕਰਕੇ ਵੀ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਸਾਰੇ ਆਪਣੇ ਬਣਾਉਂਦੇ ਆ, ਤੇ ਇਸ ਟਾਈਮ ਤੇ ਔਖੇ ਟਾਈਮ ਤੇ ਕੋਈ ਨਹੀਂ ਬਣਦਾ, ਪੀੜਤ ਟਾਈਮ ਤੇ ਕੋਈ ਵੀ ਨਹੀਂ ਬਣਦਾ ਹੈਗਾ। ਕੋਈ ਆ ਸੋਚ, ਕੋਈ ਜਿਹੜਾ ਦਿਲ ਵਾਲਾ ਉਹ ਬਣਦਾ, ਨਹੀਂ ਤੇ ਵਰਨਾ ਕੋਈ ਨਹੀਂ, ਗਰੀਬ ਬੰਦੇ ਨੂੰ ਕੋਈ ਨਹੀਂ ਹੱਥ ਫੜਾਉਂਦਾ। ਮਿਹਰਬਾਨੀ ਕਰਕੇ ਕਿਤੇ ਸਾਡੇ ਘਰ ਦੀ ਵੀ ਸੁਣੀ ਜਾਏ ਬਸ।
ਹਾਲਾਤ ਦੱਸਦਿਆਂ ਜਿਹੜੇ ਨੇ ਰੌਂਗਟੇ ਖੜੇ ਹੋ ਰਹੇ ਨੇ। ਗੱਲ ਅਸੀਂ ਸੁਣਦੇ ਪਏ ਆਂ, ਤਾਂ ਸੁਣਦੇ ਪਏ ਆਂ ਕਿ ਇਹਨਾਂ ਦੀ ਗੱਲ ਤੁਹਾਡੇ ਤੱਕ ਪਹੁੰਚ ਸਕੇ, ਤਾਂ ਕਿ ਤੁਸੀਂ ਜਿਹੜੇ ਮੇਨ ਰੋਡ ਤੋਂ ਹੋ ਕੇ ਚਲੇ ਗਏ, ਰਾਸ਼ਨ ਦੇ ਕੇ ਚਲੇ ਗਏ, ਪਰ ਇੱਕ ਵਾਰੀ ਅੰਦਰ ਆ ਕੇ ਇਹਨਾਂ ਦੇ ਹਾਲਾਤ ਜ਼ਰੂਰ ਦੇਖੋ।
ਵੇਖੋ, ਮੇਰੀ ਫਰਿੱਜ ਟੁੱਟ ਗਈ ਆ, ਫਰਿੱਜ ਟੁੱਟ ਗਈ ਮੇਰੀ, ਇਨਵੇਟਰ ਖਰਾਬ ਹੋ ਗਿਆ, ਬਾਕਸ ਜਿੱਥੇ ਸੌਂਦੇ ਹਾਂ ਉਹ ਵੀ ਸਾਡੇ ਬਿਸਤਰੇ ਤੱਕ ਸਾਰੇ ਸਾਨੂੰ ਸੁੱਟਣੇ ਪਏ ਇੰਨੀ ਮੁਸ਼ਕਲ ਨਾਲ, ਕਿਉਂਕਿ ਜਿੰਨੀ ਜਿੰਨੀ ਸਾਡੇ ਅੰਦਰ ਪਾਣੀ ਵੜਿਆ, ਇੰਨੀ ਗਾਰ ਸੀ ਤੇ ਇੰਨੇ ਸੱਪ ਮੋਟੇ ਸੀ, ਅਸੀਂ ਕੁਝ ਕਹਿ ਨਹੀਂ ਸਕਦੇ। ਜੋ ਵੀ ਸਾਡਾ ਬਚਿਆ ਖੁਚਿਆ ਸੀ, ਉਹ ਵੀ ਸਾਰਾ ਗਾਰੇ ਗੁਰੇ ਵਿੱਚ ਲਿਬੜ ਤੋਬੜ ਗਿਆ ਸੀ। ਕੁਛ ਨਹੀਂ ਰੱਖਿਆ ਆਪਣੇ ਕੋਲ, ਸਾਰਾ ਰੁੜ੍ਹ ਰੜ੍ਹ ਗਿਆ, ਸੁੱਟ ਸੱਟ ਦਿੱਤੇ, ਕਿਉਂਕਿ ਇੰਨੀ ਹਾਲਾਤ ਹੈ ਨਹੀਂ ਸੀ ਸਾਫ਼ ਰੱਖਣ ਵਾਲੇ ਉਹ, ਕਿ ਉਹ ਸੁੱਟਣੇ ਹੀ ਪੈਣੇ ਸੀ ਸਾਨੂੰ ਬਹੁਤ ਹੀ। ਹੁਣ ਇਸ ਟਾਈਮ ਤੇ ਆਪਾਂ ਕੋਈ ਨਹੀਂ, ਸਾਡੇ ਕੋਲ ਕੋਈ ਚੀਜ਼ ਹੈਗੀ ਇਹੋ ਜਿਹੀ ਵੀ ਜਿਹੜੀ ਆਪਾਂ ਆਪਣੇ ਢੱਕ ਲਈਏ ਸਰੀਰ ਨੂੰ ਜਾਂ ਸਰਦੀਆਂ ਵਾਸਤੇ ਜਾਂ ਬਿਸਤਰੇ, ਮੰਜੇ, ਕੁਛ ਨਹੀਂ ਹੈ ਇਸ ਟਾਈਮ ਤੇ ਸਾਡੇ ਕੋਲ। ਇੰਨਾ ਕੁਛ ਸਾਡਾ ਬਰਬਾਦੀ ਹੋਈ ਆ। ਫਰਿੱਜ ਮੇਰੀ, ਇਨਵੇਟਰ, ਬਾਕਸ ਬੈੱਡ ਮੇਰੇ, ਕਣਕ ਦੀ ਵੀ ਡਰਮ ਫਟ ਗਿਆ, 2.5-3 ਕੁਇੰਟਲ ਸਾਡੀ ਕਣਕ ਸੀ, 70-80 ਕਿਲੋ ਚੌਲ ਸੀ, ਕੁਛ ਨਹੀਂ ਸਾਡਾ ਰਾਸ਼ਨ ਬਚਾ। ਸਾਡੀ ਤਰੇੜਾਂ ਅੰਦਰ ਲੈਂਟਰ ਵਾਲੇ ਕਮਰੇ 'ਚ ਵੀ ਪੈ ਗਈਆਂ ਨੇ। ਅਸੀਂ ਡਰਦੇ ਉੱਧਰ ਵੀ ਨਹੀਂ ਜਾਣ ਡੇ, ਕਿਉਂਕਿ ਉਹ ਕਮਰਾ ਵੀ ਇੱਕ ਪਾਸੇ ਸਾਰੀ ਇਸ ਤਰ੍ਹਾਂ ਕੰਧ ਸਾਡੀ ਲਾਰ ਹੋਈ ਗਈ ਆ, ਰਸੋਈ ਮੇਰੀ ਬਹਿ ਗਈ ਆ। ਡਰਦੇ ਅਸੀਂ ਅੰਦਰ ਨਹੀਂ ਵੜਨ ਡੇ ਇਸ ਕਰਕੇ ਵੀ ਕਿਤੇ ਜੂੰ ਜੂੰ ਧੁੱਪ ਚੜ੍ਹਨ ਡਈ, ਸਾਨੂੰ ਡਰ ਲੱਗਣ ਡਿਆ, ਖਤਰਾ ਸਾਨੂੰ ਵੀ ਇਸ ਚੀਜ਼ ਕਿਤੇ ਉੱਪਰ ਨਾ ਆ ਜਾਏ, ਕਿਉਂਕਿ ਸਾਡੇ ਲਾਗੇ ਵਾਰਦਾਤਾਂ ਹੋਣ ਡੀਆਂ ਨੇ। ਅਸੀਂ ਇਸ ਕਰਕੇ ਡਰਦੇ ਕਮਰਿਆਂ 'ਚ ਨਹੀਂ ਵੜਨ ਡੇ, ਬਾਹਰ ਰੋਡ ਤੇ ਮੰਜੀਆਂ ਡਾਹ ਕੇ ਇਸ ਕਰਕੇ ਬਹਿਣ ਡੇ ਵੀ ਚਲੋ ਸਾਡੀ ਜਾਨਾਂ ਤੇ ਬਚਣ।
ਪਰਿਵਾਰ ਦੇ ਮੇਨ ਮੈਂਬਰ ਦਾ ਕੀ ਨਾਂ ਆ?
ਵਿਜੇ ਕੁਮਾਰ।
ਪਿੰਡ?
ਪਿੰਡ ਸ਼ਾਹਪੁਰ ਅਫਗਾਨਾ।
ਬਲਾਕ ਦੋਰਾਂਗਲਾ?
ਦੋਰਾਂਗਲਾ, ਹਾਂਜੀ।
ਵਿਜੇ ਕੁਮਾਰ। ਹਾਂਜੀ। ਤੁਹਾਡਾ ਕੋਈ ਨੰਬਰ ਹੈਗਾ, ਫੋਨ ਨੰਬਰ?
ਹਾਂਜੀ, ਹੈਗਾ।
ਦੇ ਦਿਓ।
ਇੱਕ ਮਿੰਟ ਦੇ।
ਹਾਂ, ਕੋਈ ਨਹੀਂ। ਲਗਾਤਾਰ ਦੋਸਤੋ ਤਸਵੀਰਾਂ, ਬੋਲਿਆ ਨਹੀਂ ਜਾ ਰਿਹਾ। ਕਹਿਣ ਦਾ ਮਤਲਬ ਜਿੱਦਾਂ ਦੇ ਹਾਲਾਤ ਨੇ, ਲੋਕਾਂ ਦਾ ਦਿਲ ਵੀ ਭਰਦਾ ਪਿਆ ਵਾ। ਕਵਰ ਕਰਦੇ ਪਏ ਆ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਪਏ ਆ, ਪਰ ਉਹ ਕੋਸ਼ਿਸ਼ ਦੇ ਵਿੱਚ ਹੀ ਜਿਹੜਾ ਸਾਡੇ ਹਾਲਾਤ ਇੰਨੇ ਜ਼ਿਆਦਾ, ਮਤਲਬ ਬੋਲਣ ਦੇ ਲਾਇਕ ਨਹੀਂ ਰਹੇ। ਤਸਵੀਰਾਂ ਦੇ ਨਾਲ ਹੀ ਅਸੀਂ ਤੁਹਾਨੂੰ ਜਿਹੜਾ ਦੱਸਿਆ। ਗੱਲ ਕਰਦੇ ਆ, ਜਿਹੜੇ ਪਰਿਵਾਰ ਮੈਂਬਰ ਨੇ ਉਹ ਰੋ ਰਹੇ ਨੇ, ਇੰਨੇ ਜ਼ਿਆਦਾ ਇਹਨਾਂ ਲੋਕਾਂ ਦੇ ਹਾਲਾਤ ਇੱਥੇ ਬਦ ਤੋਂ ਬਦਤਰ ਹੋਏ ਪਏ ਨੇ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਸੀ ਵੀ ਜਿਨ੍ਹਾਂ ਦੀਆਂ ਡਿੱਗ ਪਈਆਂ ਉਹ ਤਾਂ ਠੀਕ ਆ, ਪਰ ਹੁਣ ਧੁੱਪਾਂ ਦੇ ਨਾਲ ਜਿਹੜੇ ਆ ਬਚੇ ਹੋਏ ਉਹ ਵੀ ਡਿੱਗਣ ਦੀ ਖਦਸ਼ਾ ਪੂਰੀ ਹੈ। ਕੋਸ਼ਿਸ਼ ਕਰਿਓ ਕਿ ਜਿਹੜਾ ਆ ਉਹ ਇਹਨਾਂ ਲੋਕਾਂ ਨੂੰ ਜਿਹੜਾ ਆ ਕੁਝ ਨਾ ਕੁਝ ਪਹੁੰਚਾਇਆ ਜਾਵੇ। ਨੰਬਰ ਜਿਹੜਾ ਮੈਂ ਬੋਲਣ ਦੀ ਕੋਸ਼ਿਸ਼ ਕਰਦਾ ਵਾਂ ਵੀ ਨੰਬਰ ਹੈਗਾ ਜੀ 8437354883। ਫੇਰ ਇੱਕ ਵਾਰੀ ਇਹਨਾਂ ਦਾ ਨੰਬਰ ਬੋਲ ਦਿੰਦਾ, 8437354883। ਇਸ ਨੰਬਰ ਤੇ ਫੋਨ ਕਰਕੇ, ਇਹ ਨਾਂ ਜਿਹੜਾ ਸੀਤਾ?
ਹਾਂਜੀ, ਸੀਤਾ ਵਿਜੇ ਕੁਮਾਰ।
ਵਿਜੇ ਕੁਮਾਰ, ਵਾਈਫ ਜਿਹੜੀ ਉਹਨਾਂ ਦੀ ਸੀਤਾ।
ਹਾਂਜੀ।
ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹਨਾਂ ਦੀ ਜਿਹੜੀ ਹੈਲਪ ਤੁਸੀਂ ਕਰ ਸਕਦੇ ਹੋ। ਜ਼ਿਆਦਾ ਕੁਝ ਨਹੀਂ ਬੋਲਣਾ ਕਿਉਂਕਿ ਕਾਫੀ ਕੁਝ ਤੁਹਾਨੂੰ ਦਿਖਾ ਚੁੱਕੇ ਹਾਂ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ, ਤਾਂ ਕਿ ਹਰ ਕਹਾਣੀ, ਹਰ ਦਰਦ ਤੁਹਾਡੇ ਤੱਕ ਪਹੁੰਚ ਸਕੇ ਆਰਾਮ ਦੇ ਨਾਲ। ਧੰਨਵਾਦ।